ਉਸ ਘਰ ਦਾ ਉਦਣ ਹਾਲਾਤ ਵੇਖਿਓ, ਜਿਸ ਘਰ ਦੇ ਵਿੱਚੋਂ ਅਰਥੀ ਉੱਠੀ ਹੋਵੇ ਨਾ, ਜਿਸ ਦਿਨ ਅੰਤਮ ਸੰਸਕਾਰ ਹੁੰਦਾ ਹੈ, ਜਿਸ ਦਿਨ ਅੰਤਮ ਸੰਸਕਾਰ ਹੁੰਦਾ ਹੈ, ਤੇ ਉਸ ਸੰਧਿਆ ਵੇਲੇ ਦੀ ਰਾਤ ਨੂੰ ਵੇਖਿਓ, ਘਰ ਜਿਹੜਾ ਸੁੰਨ ਬਰਾਨ ਹੋਇਆ ਪਿਆ ਹੋਵੇਗਾ, ਘਰ ਦੇ ਵਿੱਚ ਗਮੀਆਂ ਦਾ ਹਨੇਰਾ ਛਾਇਆ ਹੋਏਗਾ। ਤੇ ਸ਼ਮਸ਼ਾਨ ਘਾਟ ਦੀ ਭੂਮੀ ਤੇ ਉਸ ਸਾਡੇ ਬਲ ਰਹੇ ਸਰੀਰ ਦੇ, ਸਾਡੇ ਕਿਸੇ ਆਪਣੇ ਦੇ ਬਲ ਰਹੇ ਸਰੀਰ ਦੇ ਅੰਗਿਆਰੇ ਪਏ ਭਖਦੇ ਹੋਣਗੇ ਤੇ ਸਿਵਿਆਂ ਦੇ ਵਿੱਚ, ਮੜ੍ਹੀਆਂ ਦੇ ਵਿੱਚ ਬੜਾ ਚਾਨਣਾ ਹੋਵੇਗਾ। ਘਰ ਜਿਹੜਾ ਸੁੰਨਾ ਹੋਵੇਗਾ, ਸੁੰਨ ਬਰਾਨ ਛਾਇਆ ਹੋਵੇਗਾ ਘਰ ਦੇ ਵਿੱਚ। ਸੁੰਨੀਆਂ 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 ਹੋਈਆਂ ਮਹਿਲ ਮਾੜੀਆਂ, ਕਬਰੀਂ ਲਾਏ ਡੇਰੇ। ਜਿਸ ਦਿਨ ਕਬਰਾਂ ਦੇ ਵਿੱਚ ਜਾ ਡੇਰੇ ਲਾਣੇ ਆ, ਤੇ ਇਹ ਸੱਚਾਈ ਹੈ, ਹਰ ਇੱਕ ਨੇ ਲਾਣੇ ਆ ਡੇਰੇ ਕਬਰਾਂ ਦੇ ਵਿੱਚ ਇੱਕ ਦਿਨ।